ਖਾਸ ਤੌਰ ਤੇ ਸਿੱਖ ਕਿਰਦਾਰ ਮੇਰੇ ਸਾਹਮਣੇ ਆਉਂਦਾ ਹੈ ਤੇ ਮੈਨੂੰ ਹਮੇਸ਼ਾ ਚਾਅ ਚੜ੍ਹ ਜਾਂਦਾ। ਸੋ ਇਹ ਜਦੋਂ ਕਿਰਦਾਰ ਮੇਰੇ ਕੋਲ ਆਇਆ ਗੁਰਮੁਖ ਸਿੰਘ, ਇਹ ਪਿਛਲੇ ਜਿੰਨੇ ਵੀ ਮੈਂ ਕਿਰਦਾਰ ਕੀਤੇ ਸੀ ਉਹਨਾਂ ਤੋਂ ਟੋਟਲੀ ਅਲੱਗ ਸੀਗਾ। ਇਹ ਤੁਸੀਂ ਦੇਖਿਆ ਬੰਦਾ ਸ਼ੁਰੂ 'ਚ ਡਰਪੋਕ ਵੀ ਹੈ, ਥੋੜ੍ਹਾ ਫੁਕਰਾ ਵੀ ਹੈ, ਬਹੁਤ ਸਾਰੇ ਇਮੋਸ਼ਨਸ ਨੇ ਇਸ ਕਿਰਦਾਰ ਦੇ ਵਿੱਚ। ਇੱਕ ਐਕਟਰ ਲਈ ਬਹੁਤ ਜ਼ਿਆਦਾ ਸਕੋਪ ਸੀਗਾ। ਗੁਰੂ ਵੱਲ ਜਿਹਦਾ ਮੁੱਖ ਹੈ ਉਹ ਹੈ ਗੁਰਮੁਖ, ਅਤੇ ਜਿਹਦਾ ਆਪਣੀ ਮਨ ਦੀ ਸੁਣਦਾ ਉਹ ਹੈ ਮਨਮੁਖ। ਸੋ ਗੁਰਬਾਣੀ ਦੇ ਵਿੱਚ ਮਨਮੁਖ ਅਤੇ ਗੁਰਮੁਖ ਦੀ ਬਹੁਤ ਗੱਲ ਹੁੰਦੀ ਆ। ਸੋ ਗੁਰਮੁਖ ਦਾ ਮਤਲਬ ਹੀ ਇਹ ਹੈ ਕਿ ਜਿਹੜਾ ਗੁਰੂ ਦੀ ਗੱਲ ਮੰਨਦਾ, ਕਿ ਜਦੋਂ ਅੰਦਰ ਬੰਦੇ ਦੇ ਸਿੱਖੀ ਜਾਗਦੀ ਆ, ਉਹਦਾ ਇਤਿਹਾਸ ਜਾਗਦਾ ਅਤੇ ਫਿਰ ਬੰਦਾ ਵੱਡੇ ਵੱਡੇ ਕਾਰਨਾਮੇ ਕਰ ਦਿੰਦਾ। ਆਪਾਂ ਪੱਗ ਬੰਨ੍ਹਦੇ ਹਾਂ, ਦਾੜਾ ਕੇਸ ਰੱਖਦੇ ਹਾਂ, ਕੜਾ ਪਾਉਂਦੇ ਹਾਂ, ਕਿਰਪਾਨ ਰੱਖਦੇ ਹਾਂ, ਜਿਹੜੇ ਪੰਜ ਕੱਕੇ ਗੁਰੂ ਨੇ ਦਿੱਤੇ ਸਾਨੂੰ। ਸੋ ਉਹਦਾ ਮਤਲਬ ਇਹੀ ਸੀਗਾ ਕਿ ਗੁਰੂ ਨੇ ਇੱਕ ਖਾਲਸਾ, ਇੱਕ ਵਾਰੀਅਰ ਪਲੱਸ ਸੰਤ, ਦੋਨਾਂ ਦਾ ਕੰਬੀਨੇਸ਼ਨ ਸੰਤ ਸਿਪਾਹੀ ਬਣਾਇਆ ਸੀ ਗੁਰੂ ਨੇ ਸਾਨੂੰ, ਕਿ ਅਸੀਂ ਜਿੱਥੇ ਵੀ ਕਿਤੇ ਕਿਸੇ ਨਾਲ ਨਾਇਨਸਾਫੀ ਹੁੰਦੀ ਆ ਉੱਥੇ ਕੋਈ ਖੜ੍ਹੇ ਨਾ ਖੜ੍ਹੇ, ਪਰ ਇੱਕ ਗੁਰਮੁਖ ਦਾ ਖੜ੍ਹਨਾ ਫਰਜ਼ ਹੈ। ਇਹ ਗੁਰੂ ਨੇ ਸਾਨੂੰ ਸਿੱਖਿਆ ਦਿੱਤੀ। ਗੁਰੂਆਂ ਨੇ ਖੁਦ ਆਪਣੀਆਂ ਕੁਰਬਾਨੀਆਂ ਦੇ ਕੇ, ਗੁਰੂ ਅਰਜਨ ਦੇਵ ਸਾਹਿਬ ਨੇ, ਗੁਰੂ ਤੇਗ ਬਹਾਦਰ ਸਾਹਿਬ ਨੇ ਐਗਜ਼ਾਮਪਲ ਸੈੱਟ ਕੀਤੀ ਕਿ ਦੂਜੇ ਲਈ ਲੜਨ ਦਾ ਤੁਹਾਡੇ 'ਚ ਮਾਦਾ ਹੋਣਾ ਚਾਹੀਦਾ, ਜੇ ਸਿਰ ਵੀ ਲੱਥਦਾ ਲੱਥ ਜਾਵੇ। ਪਰ ਪੱਗ ਨਾ ਇੱਕ ਸਿਰਫ ਕਾਸਟਿਊਮ ਹੈ, ਫਿਲਮ ਦੇ ਰਾਹੀਂ ਅਸੀਂ ਦੱਸ ਰਹੇ ਹਾਂ ਕਿ ਇੱਕ ਜ਼ਿੰਮੇਵਾਰੀ ਵੀ ਆ ਪੱਗ।
ਸ਼ਰੀਕ, ਯੋਧਾ ਵਰਗੀਆਂ ਫਿਲਮਾਂ ਵਿੱਚ ਬਹੁਤ ਹੀ ਪ੍ਰਭਾਵਸ਼ਾਲੀ ਰੋਲ ਨਿਭਾਉਣ ਵਾਲੇ Kuljinder Sidhu ਜੀ ਅੱਜ ਸਾਡੇ ਨਾਲ ਮੌਜੂਦ ਨੇ। ਇੱਕ ਨਵੀਂ ਫਿਲਮ ਲੈ ਕੇ ਆਏ ਨੇ, ਗੁਰਮੁਖ ਦਾ ਆਈ ਵਿਟਨੈਸ। ਗੱਲ ਕਰਦੇ ਆ ਸਿੱਧੂ ਸਾਹਿਬ ਨਾਲ ਵੀ ਉਹਨਾਂ ਦਾ ਇਸ ਫਿਲਮ ਦੇ ਬਾਰੇ ਕੀ ਕਹਿਣਾ। ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, thank you, ਮਿਹਰਬਾਨੀ। ਸੋ ਗੁਰਮੁਖ ਫਿਲਮ ਜਿਹੜੀ ਆ ਇਹ ਅੱਜ ਅਸੀਂ ਇੱਥੇ ਲੁਧਿਆਣਾ 'ਚ ਇਹਦੀ ਸਕਰੀਨਿੰਗ ਕਰ ਰਹੇ ਹਾਂ। ਫਿਲਮ ਅਸੀਂ ਬੇਸਿਕਲੀ ਬਣਾਈ ਆ ਹੁਣ ਜਿਹੜੀ cable one O T T platform 'ਤੇ ਚੌਵੀ ਜਨਵਰੀ ਨੂੰ ਨੌ ਭਾਸ਼ਾਵਾਂ ਦੇ ਵਿੱਚ ਦੁਨੀਆ ਭਰ ਦੇ ਲੋਕ ਇਸ ਕਹਾਣੀ ਨੂੰ, ਖੂਬਸੂਰਤ ਕਹਾਣੀ ਨੂੰ ਦੇਖ ਸਕਣਗੇ। ਸੋ ਮੈਂ ਬਤੌਰ ਐਕਟਰ ਇਸ ਫਿਲਮ ਦੇ ਵਿੱਚ ਗੁਰਮੁਖ ਦਾ ਕਿਰਦਾਰ ਨਿਭਾ ਰਿਹਾ। ਸੋ ਮੈਨੂੰ ਬੜਾ ਇਹ ਮਾਣ ਵਾਲੀ ਗੱਲ ਹੈ, ਪ੍ਰਾਊਡ ਵਾਲੀ ਗੱਲ ਹੈ ਮੇਰੇ ਲਈ ਕਿ ਇੰਨਾ ਸੋਹਣਾ ਕਿਰਦਾਰ, ਇੰਨੇ ਜ਼ਿਆਦਾ ਇਮੋਸ਼ਨਸ ਵਾਲਾ ਕਿਰਦਾਰ ਮੇਰੇ ਹਿੱਸੇ ਆਇਆ ਅਤੇ ਐਪਰੀਸ਼ੀਏਸ਼ਨ ਮਿਲ ਰਹੀ ਆ ਹੁਣ ਤੱਕ।
ਜੀ ਜੀ ਅ, ਭਾਜੀ, ਇਸ ਸ਼ਰੀਕ ਦੇ ਵਿੱਚ ਤੁਹਾਡਾ ਪ੍ਰੋ- ਜਿਹੜਾ ਰੋਲ ਸੀਗਾ ਇੰਨਾ ਇਫੈਕਟਿਵ ਔਰ ਇੰਨਾ ਪ੍ਰਭਾਵਸ਼ਾਲੀ ਸੀਗਾ। ਉਸ ਤੋਂ ਬਾਅਦ ਤੁਹਾਡਾ ਰੋਲ ਦੇਖਣ ਨੂੰ ਹੁਣ ਸਾਨੂੰ ਇਸ ਗੁਰਮੁਖ ਫਿਲਮ ਦੇ ਵਿੱਚ ਮਿਲਿਆ। ਉਸ ਤੋਂ ਬਾਅਦ ਯੋਧਾ ਦੇ ਵਿੱਚ ਤੁਹਾਡੀ ਚੰਗ ਚੰਗੀ ਤਕੜੀ ਬਾਡੀ ਸ਼ੋਡੀ ਬਣਾਈ ਹੋਈ ਸੀਗੀ ਔਰ ਫਿਰ ਉਦੋਂ ਵੀ ਤੁਸੀਂ ਇੱਕ ਸਿੱਖ ਕਿਰਦਾਰ ਦੇ ਉੱਤੇ ਕੰਮ ਕੀਤਾ ਸੀਗਾ। ਇਸ ਸਿੱਖ ਕਿਰਦਾਰ ਦੇ ਉੱਤੇ ਜਦੋਂ ਤੁਹਾਡੇ ਕੋਲ ਸਕ੍ਰਿਪਟ ਆਈ ਸੀ, ਇਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਸੀਗਾ ਵੀ ਵੀ ਤੁਸੀਂ ਇਸ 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 ਰੋਲ ਨੂੰ ਕਿਸ ਤਰ੍ਹਾਂ ਤੁਸੀਂ ਅ, ਪਹਿਲੇ ਨਾਲੋਂ ਜ਼ਿਆਦਾ ਪ੍ਰਭਾਵਸ਼ਾਲੀ ਤਰੀਕੇ ਨਾਲ ਕਰੋਗੇ?
ਹਾਂ ਬਿਲਕੁਲ, ਜਦੋਂ ਖਾਸ ਤੌਰ 'ਤੇ ਸਿੱਖ ਕਿਰਦਾਰ ਮੇਰੇ ਸਾਹਮਣੇ ਆਉਂਦਾ ਹੈ ਤਾਂ ਮੈਨੂੰ ਹਮੇਸ਼ਾ ਚਾਅ ਚੜ੍ਹ ਜਾਂਦਾ, ਕਿਉਂਕਿ ਮੇਰੇ ਬੜਾ ਦਿਲ ਦੇ ਕਰੀਬ ਹੈ ਸਿੱਖੀ ਅਤੇ ਸਿੱਖ ਕਿਰਦਾਰ। ਅਤੇ ਯੋਧਾ ਦੀ ਗੱਲ ਕਰੀਏ ਜਾਂ ਉਸ ਤੋਂ ਪਹਿਲਾਂ ਮੈਂ ਇੱਕ ਸਾਡਾ ਹੱਕ ਫਿਲਮ ਬਣਾਈ ਸੀਗੀ, ਵਿੱਚ ਇੱਕ ਬਾਗੀ ਦੀ ਧੀ ਮੇਰੀ ਫਿਲਮ ਆਈ ਸੀਗੀ, ਨੈਸ਼ਨਲ ਅਵਾਰਡ ਉਹਨੂੰ ਮਿਲਿਆ, ਉਹਦੇ 'ਚ ਵੀ ਸਿੱਖ ਕਿਰਦਾਰ ਸੀਗਾ, ਬੱਬਰ ਕਿਸ਼ਨ ਸਿੰਘ ਹੁੰਦਾ, ਸੌ ਸਾਲ ਪੁਰਾਣੀ ਕਹਾਣੀ ਅਸੀਂ ਆਜ਼ਾਦੀ ਦੇ ਟਾਈਮ ਦੀ ਦਿਖਾਈ ਸੀ। ਸੋ ਇਹ ਜਦੋਂ ਕਿਰਦਾਰ ਮੇਰੇ ਕੋਲ ਆਇਆ ਗੁਰਮੁਖ ਸਿੰਘ, ਇਹ ਪਿਛਲੇ ਜਿੰਨੇ ਵੀ ਮੈਂ ਕਿਰਦਾਰ ਕੀਤੇ ਸੀ ਉਹਨਾਂ ਤੋਂ ਟੋਟਲੀ ਅਲੱਗ ਸੀਗਾ।
ਇਹ ਤੁਸੀਂ ਦੇਖਿਆ ਬੰਦਾ ਸ਼ੁਰੂ ਚ ਡਰਪੋਕ ਵੀ ਹੈ, ਥੋੜ੍ਹਾ ਫੁਕਰਾ ਵੀ ਹੈ, ਬਹੁਤ ਸਾਰੇ ਇਮੋਸ਼ਨਸ ਨੇ ਇਸ ਕਿਰਦਾਰ ਦੇ ਵਿੱਚ। ਇੱਕ ਐਕਟਰ ਲਈ ਬਹੁਤ ਜ਼ਿਆਦਾ ਸਕੋਪ ਸੀਗਾ ਕਿ ਬਹੁਤ ਸਾਰੀਆਂ ਵੇਰੀਏਸ਼ਨਸ ਤੁਸੀਂ ਦੇ ਸਕਦੇ ਹੋ ਬਤੌਰ ਕਲਾਕਾਰ ਆਪਣੀ, ਥੋੜ੍ਹਾ ਕੋਮਿਕਲ ਵੀ ਹੈ। ਸੋ ਉਹ ਮੈਨੂੰ ਬਤੌਰ ਐਕਟਰ ਤੇ ਪਾਲੀ ਭੁਪਿੰਦਰ ਹੁਣੀ ਮੇਰੇ ਡਾਇਰੈਕਟਰ, ਉਹਨਾਂ ਨਾਲ ਕੰਮ ਕਰਕੇ ਬੜਾ ਲਰਨਿੰਗ ਐਕਸਪੀਰੀਅੰਸ ਰਿਹਾ ਕਿ ਬਹੁਤ ਕੁਝ ਨਵੀਆਂ ਚੀਜ਼ਾਂ ਸਿੱਖੀਆਂ। Kuljinder Sidhu ਨੇ, ਐਕਟਰ ਨੇ ਆਪਣੇ ਆਪ ਨੂੰ ਕਾਫੀ ਜਗ੍ਹਾ 'ਤੇ ਤੋੜਿਆ, ਨਵੀਆਂ ਟੈਰੀਟਰੀਜ਼ ਨੂੰ ਮੈਂ ਐਕਸਪਲੋਰ ਕੀਤਾ ਬਤੌਰ ਕਲਾਕਾਰ। ਤਾਂ ਮੈਨੂੰ ਲੱਗਦਾ ਹੈ ਕਿ ਕਾਫੀ ਸੋਹਣੀ ਕਹਾਣੀ ਹੈ ਅਤੇ ਐਕਟਰ ਦੇ ਤੌਰ 'ਤੇ ਵੀ ਮੈਨੂੰ ਕਾਫੀ ਵੇਰੀਏਸ਼ਨ ਦੇਣ ਦਾ ਮੌਕਾ ਮਿਲਿਆ ਇਹਦੇ 'ਚ।
ਅ, ਜਿਸ ਤਰ੍ਹਾਂ ਕਿ ਨਾਮ ਫਿਲਮ ਦਾ ਗੁਰਮੁਖ, ਮਤਲਬ ਕਿ ਗੁਰੂ ਦਾ ਇੱਕ ਮੁੱਖ, ਉਹ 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 ਚੀਜ਼ ਪੂਰੀ ਅ, ਕਿਸਮ ਦੀ ਜਸਟੀਫਾਈ ਕੀਤੀ ਦਿਖਾਈ ਦਿੱਤੀ ਹੈਗੀ ਹੈ।
ਹਾਂਜੀ, ਬਿਲਕੁਲ ਤੁਸੀਂ ਸਹੀ ਕਿਹਾ, ਗੁਰੂ ਵੱਲ ਜਿਹਦਾ ਮੁੱਖ ਹੈ ਉਹ ਹੈ ਗੁਰਮੁਖ, ਅਤੇ ਜਿਹਦਾ ਆਪਣੀ ਮਨ ਦੀ ਸੁਣਦਾ ਉਹ ਹੈ ਮਨਮੁਖ। ਸੋ ਗੁਰਬਾਣੀ ਦੇ ਵਿੱਚ ਮਨਮੁਖ ਅਤੇ ਗੁਰਮੁਖ ਦੀ ਬਹੁਤ ਗੱਲ ਹੁੰਦੀ ਆ। ਸੋ ਗੁਰਮੁਖ ਦਾ ਮਤਲਬ ਹੀ ਇਹ ਹੈ ਕਿ ਜਿਹੜਾ ਗੁਰੂ ਦੀ ਗੱਲ ਮੰਨਦਾ, ਅਤੇ ਗੁਰੂ ਤਾਂ ਕਹਿੰਦਾ ਹੈ ਕਿ ਆਪਣਾ ਜਿਹੜਾ ਸਿਰ ਹੈ ਨਾ, ਜਿਉਂ ਤਿਉਂ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਗਲੀ ਤਲੀ ਗਲੀ ਮੇਰੀ ਆਓ, ਹੈ ਨਾ, ਵੀ ਪਹਿਲਾਂ ਆਪਣਾ ਸਿਰ ਜਿਹੜਾ ਵਾ ਉਹ ਪਹਿਲੇ ਮਰਨ ਕਬੂਲ ਕਬੂਲ ਕਰ, ਜੀਵਨ ਕੀ ਛੱਡ ਆਸ। ਸੋ ਉੱਥੇ ਸਿਰ ਦੇਣੇ ਪੈਂਦੇ ਆ ਜਦੋਂ ਬੰਦਾ ਗੁਰਮੁਖ ਬਣਦਾ। ਤਾਂ ਇੱਥੇ ਜਿਹੜਾ ਗੁਰਮੁਖ ਹੈ, ਨਾਮ ਤਾਂ ਰੱਖੀ ਬੈਠਾ ਗੁਰਮੁਖ, ਪਰ ਸ਼ੁਰੂ 'ਚੋਂ ਬੰਦਾ ਡਰ ਜਾਂਦਾ, ਕਿਉਂਕਿ ਇੱਕ ਪਰਿਵਾਰਕ ਬੰਦਾ ਹੈ, ਫੈਮਿਲੀ ਹੈ, ਬੱਚੀ ਹੈ, ਆਪਣੇ ਚੈਲੰਜ ਨੇ, ਦੁਕਾਨਦਾਰ ਹੈ, ਆਪਣੀ ਛੋਟੀ ਜਿਹੀ ਦੁਨੀਆ ਵਿੱਚ ਹੈ।
ਜੀ ਜੀ ਜੀ
ਪਰ ਜਦੋਂ ਉਹਦੇ ਅੰਦਰ ਫਿਰ ਸਿੱਖੀ ਜਾਗਦੀ ਹੈ, ਉਹ ਹੁਣ ਤੁਸੀਂ ਦੇਖੋ ਆਹ ਮਿਊਜ਼ਿਕ ਚੱਲ ਰਿਹਾ ਪਿੱਛੇ, ਸੋ ਸਿੱਖੀ ਜਦੋਂ ਜਾਗਦੀ ਹੈ ਤੇ ਫਿਰ ਸਿੱਖੀ ਬੰਦੇ ਕੋਲੋਂ ਕੀ ਕੁਛ ਕਰਵਾ ਦਿੰਦੀ ਹੈ। ਜਿਹੜੇ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀਗਾ ਕਿ ਚਿੜੀਓਂ ਸੇ ਮੈਂ ਬਾਜ ਲੜਾਊਂ, ਹੈ ਨਾ, ਅਤੇ ਉਹ ਗੱਲ ਇਹਦੇ ਵਿੱਚ ਇਸ ਕਹਾਣੀ ਵਿੱਚ ਅਸੀਂ ਕਹੀ ਹੈ ਕਿ ਜਦੋਂ ਅੰਦਰ ਬੰਦੇ ਦੇ ਸਿੱਖੀ ਜਾਗਦੀ ਆ, ਉਹਦਾ ਇਤਿਹਾਸ ਜਾਗਦਾ, ਅਤੇ ਫਿਰ ਬੰਦਾ ਵੱਡੇ ਵੱਡੇ ਕਾਰਨਾਮੇ ਕਰ ਦਿੰਦਾ।
ਬਾਤ
ਸੋ ਇਹ ਸਾਡਾ ਇਹ ਗੁਰਮੁਖ ਹੈ।
ਅ, ਜਿਸ ਤਰ੍ਹਾਂ ਕਿ ਅ, ਪਹਿਲਾਂ ਫਿਲਮਾਂ ਬਣਦੀਆਂ ਸੀਗੀਆਂ ਕਮੇਡੀ ਦੇ ਉੱਤੇ, ਆ ਗੁਰਮੁਖ ਫਿਲਮ ਬਣੀ ਹੈ। ਗੁਰਮੁਖ ਫਿਲਮ ਅ, ਸਾਨੂੰ ਜਿੱਥੇ ਤੱਕ ਸਾਨੂੰ ਫੀਲ ਹੁੰਦਾ ਕਿ ਕਾਫੀ ਲੰਬਾ ਪ੍ਰਭਾਵ ਛੱਡ ਕੇ ਜਾਊਗੀ ਕਿ ਨਾਰਮਲ ਪਰਸਨ ਦੀ ਲਾਈਫ ਨੂੰ ਦਿਖਾਈ ਦਿੰਦੀ ਹੈਗੀ ਹੈ। ਬਾਕੀ ਅ, ਸਾਰਾ ਜੀ ਨਾਲ ਕੰਮ ਕਰਕੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ?
ਹਾਂ, ਸਾਰਾ ਬਹੁਤ ਅੱਛੀ ਕੁੜੀ ਆ ਅਤੇ ਬਹੁਤ ਅੱਛੀ ਸਾਡੀ ਕਮਿਸਟਰੀ ਰਹੀ ਹੈ। ਸ਼ੁਰੂ ਵਿੱਚ ਜਦੋਂ ਸਾਰਾ ਔਨ ਬੋਰਡ ਹੋਈ ਸੀਗੀ ਅਤੇ ਕੁਐਸਚਨ ਸੀਗੇ ਬਹੁਤ ਸਾਰੇ ਲੋਕਾਂ ਦੇ ਦਿਮਾਗ 'ਚ ਕਿ ਇੱਕ ਮਾਡਲ ਕੁੜੀ ਹੈ, ਬਤੌਰ ਐਕਟਰੈਸ ਬਹੁਤ ਵੱਡਾ ਪੋਰਟਫੋਲੀਓ ਨਹੀਂ ਹੈ ਉਹਦਾ, ਕੀ ਉਹ ਸੀਰਤ ਵਰਗਾ ਗੰਭੀਰ ਕਿਰਦਾਰ ਕਰ ਲੇਗੀ, ਜ਼ਿੰਮੇਵਾਰੀ ਵਾਲਾ ਕਰੈਕਟਰ ਸੀਗਾ। ਅਤੇ ਸਾਰਾ ਦੀ ਇੰਸਟਾ ਪ੍ਰੋਫਾਈਲ ਦੇਖੋ ਤਾਂ ਟੋਟਲੀ ਅਲੱਗ ਹੈ। ਸੋ ਉਹ ਨੇ ਆਪਣੇ ਆਪ ਨੂੰ ਇੱਕ ਐਕਟਰੈਸ ਦੇ ਤੌਰ 'ਤੇ ਪ੍ਰੂਵ ਕੀਤਾ ਇਸ ਫਿਲਮ ਦੇ ਵਿੱਚ। ਸੋ ਬੜੀ ਕਮਾਲ ਦੀ ਉਹਨੇ ਜਿਹੜੀ ਅਦਾਕਾਰੀ ਕੀਤੀ ਆ, ਸੀਰਤ ਦੇ ਕਿਰਦਾਰ ਨੂੰ ਮਤਲਬ ਪੂਰੀ ਰੂਹ ਨਾਲ ਨਿਭਾਇਆ। ਸੋ ਉਹਦਾ ਬਹੁਤ ਵਧੀਆ ਫਿਊਚਰ ਹੈ ਪੰਜਾਬੀ ਇੰਡਸਟਰੀ 'ਚ।
ਇੱਕ ਗੱਲ ਮੈਂ ਹੋਰ ਪੁੱਛਣੀ ਚਾਹੁੰਦਾ, ਜਿਸ ਤਰ੍ਹਾਂ ਸਮਾਜ ਦੇ ਵਿੱਚ ਅ, ਆਮ ਤੌਰ ਤੇ ਅ, ਹਰ ਪਰਸਨ ਨਾਲ ਅੱਗੇ ਪ੍ਰੋਬਲਮ ਕ੍ਰੀਏਟ ਹੁੰਦੀਆਂ, ਦਿੱਕਤਾਂ ਆਉਂਦੀਆਂ ਨੇ, ਇੱਕ ਜਦੋਂ ਕੋਈ ਗੁਰਮੁਖ ਪਰਸਨ ਦੇ ਅੱਗੇ ਦਿੱਕਤਾਂ ਆਉਂਦੀਆਂ ਨੇ, ਉਹ ਕਈ ਪਰਸਨ ਡੋਲ ਜਾਂਦੇ ਨੇ, ਲੇਕਿਨ ਕਿਤੇ ਨਾ ਕਿਤੋਂ ਉਹਨਾਂ ਨੂੰ ਉਹਨਾਂ ਦੀ ਅੰਦਰੋਂ ਰੂਹ ਜਾਗਦੀ ਹੈ, ਜਿਸ ਤਰ੍ਹਾਂ ਤੁਸੀਂ ਇਸ ਫਿਲਮ ਦੇ ਵਿੱਚ ਰੋਲ ਦਿਖਾਇਆ ਗਿਆ। ਅ, ਇੱਕ ਛੋਟਾ ਜਿਹਾ ਇੱਕ ਮੈਸੇਜ ਆਮ ਤੌਰ ਤੇ ਸਾਡੇ ਉਹਨਾਂ ਗੁਰਮੁਖਾਂ ਜਾਂ ਉਹਨਾਂ ਸਰਦਾਰਾਂ ਵਾਸਤੇ, ਉਹਨਾਂ ਸਿੱਖਾਂ ਵਾਸਤੇ ਵੀ ਇੱਕ ਦੇ ਦਿਓ ਵੀ ਤਾਂ ਜੋ ਉਹ ਗੁਰੂ ਮਿਹਰ ਕਰਦਾ ਜ਼ਰੂਰ ਹੈ, ਗੁਰੂ ਦੀ ਮਿਹਰ ਹੁੰਦੀ ਜ਼ਰੂ- ਹੁੰਦੀ ਤੁਹਾਡੇ ਤੇ ਹਮੇਸ਼ਾ, ਲੇਕਿਨ ਤੁਸੀਂ ਅੰਦਰੋਂ ਪਛਾਣਦੇ ਲੇਟ ਹੋ ਜਾਂਦੇ ਹੋ।
ਹਾਂ ਬਿਲਕੁਲ, ਇਹ ਗੱਲ ਤੁਸੀਂ ਸਹੀ ਕਹੀ, ਕਿਉਂਕਿ ਜਿਹੜੀ ਗੁਰਮੁਖ ਹੈ ਨਾ, ਜਾਂ ਜਿਹੜਾ ਸਿੱਖ ਦਾ ਜਿਹੜਾ ਕਿਰਦਾਰ ਹੈ, ਜੋ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਸਾਜਿਆ ਸੀਗਾ, ਉਹਦਾ ਪਰਪਸ ਇਹੀ ਸੀਗਾ ਕਿ ਜਿਹੜੀ ਲੁੱਕ ਵੀ ਸਾਨੂੰ ਦਿੱਤੀ ਆ, ਆਪਾਂ ਪੱਗ ਬੰਨ੍ਹਦੇ ਹਾਂ, ਦਾੜਾ ਕੇਸ ਰੱਖਦੇ ਹਾਂ, ਕੜਾ ਪਾਉਂਦੇ ਹਾਂ, ਕਿਰਪਾਨ ਰੱਖਦੇ ਹਾਂ, ਜਿਹੜੇ ਪੰਜ ਕੱਕੇ ਗੁਰੂ ਨੇ ਦਿੱਤੇ ਸਾਨੂੰ। ਸੋ ਉਹਦਾ ਮਤਲਬ ਇਹੀ ਸੀਗਾ ਕਿ ਗੁਰੂ ਨੇ ਇੱਕ ਖਾਲਸਾ, ਇੱਕ ਵਾਰੀਅਰ ਪਲੱਸ ਸੰਤ, ਦੋਨਾਂ ਦਾ ਕੰਬੀਨੇਸ਼ਨ ਸੰਤ ਸਿਪਾਹੀ ਬਣਾਇਆ ਸੀ ਗੁਰੂ ਨੇ ਸਾਨੂੰ, ਕਿ ਅਸੀਂ ਜਿੱਥੇ ਵੀ ਕਿਤੇ ਕਿਸੇ ਨਾਲ ਨਾਇਨਸਾਫੀ ਹੁੰਦੀ ਆ, ਉੱਥੇ ਕੋਈ ਖੜ੍ਹੇ ਨਾ ਖੜ੍ਹੇ, ਪਰ ਇੱਕ ਗੁਰਮੁਖ ਦਾ ਖੜ੍ਹਨਾ ਫਰਜ਼ ਹੈ। ਇਹ ਗੁਰੂ ਨੇ ਸਾਨੂੰ ਸਿੱਖਿਆ ਦਿੱਤੀ। ਗੁਰੂਆਂ ਨੇ ਖੁਦ ਆਪਣੀਆਂ ਕੁਰਬਾਨੀਆਂ ਦੇ ਕੇ, ਗੁਰੂ ਅਰਜਨ ਦੇਵ ਸਾਹਿਬ ਨੇ, ਗੁਰੂ ਤੇਗ ਬਹਾਦਰ ਸਾਹਿਬ ਨੇ ਐਗਜ਼ਾਮਪਲ ਸੈੱਟ ਕੀਤੀ ਕਿ ਦੂਜੇ ਲਈ ਲੜਨ ਦਾ ਤੁਹਾਡੇ 'ਚ ਮਾਦਾ ਹੋਣਾ ਚਾਹੀਦਾ, ਜੇ ਸਿਰ ਵੀ ਲੱਥਦਾ ਲੱਥ ਜਾਵੇ। ਸੋ ਮੈਨੂੰ ਲੱਗਦਾ ਉਹ ਜਿਹੜਾ ਇਤਿਹਾਸ ਆਪਾਂ ਭੁੱਲ ਗਏ ਹਾਂ, ਆਪਾਂ ਪੱਗ ਨੂੰ, ਲੁੱਕ ਨੂੰ ਇੱਕ ਕੋਸਟਿਊਮ ਤੇ ਇੱਕ ਸਮਝ ਲਿਆ ਕਿ ਟੌਰ ਹੈ ਬਸ, ਅਸੀਂ ਬਸ ਦੇਖਣ 'ਚ ਸੋਹਣੇ ਲੱਗਦੇ ਹਾਂ ਤੇ ਬਸ ਉੱਥੇ ਤੱਕ ਸੀਮਤ ਹੈ। ਅੱਜ ਕੱਲ੍ਹ ਦੇ ਬਹੁਤ ਸਾਰੇ ਨੌਜਵਾਨ ਇੱਦਾਂ ਸਮਝ ਲੈਂਦੇ ਆ, ਪਰ ਪੱਗ ਨਾ ਇੱਕ ਸਿਰਫ ਕੋਸਟਿਊਮ ਹੈ, ਫਿਲਮ ਦੇ ਰਾਹੀਂ ਅਸੀਂ ਦੱਸ ਰਹੇ ਹਾਂ ਕਿ ਇੱਕ ਜ਼ਿੰਮੇਵਾਰੀ ਵੀ ਆ ਪੱਗ। ਸੋ ਪੱਗ ਬੰਨ੍ਹ ਕੇ ਜੇ ਤੁਸੀਂ ਕੁੜੀ ਛੇੜ ਰਹੇ ਹੋ, ਪੱਗ ਬੰਨ੍ਹ ਕੇ ਜੇ ਕੋਈ ਸਿਗਰਟ ਪੀ ਰਿਹਾ, ਪੱਗ ਬੰਨ੍ਹ ਕੇ ਕੋਈ ਇਹੋ ਜਿਹਾ ਘਿਨਾਉਣਾ ਜਿਹੜਾ ਕੰਮ ਕਰ ਰਿਹਾ ਹੈ ਨਾ, ਨਸ਼ਾ ਪੱਤਾ ਕਰ ਰਿਹਾ, ਸੋ ਉਹ ਬਿਲਕੁਲ ਨਹੀਂ ਕਰਨਾ ਚਾਹੀਦਾ। ਇਹ ਫਿਲਮ ਦੇ ਵਿੱਚ ਅਸੀਂ ਬੜੇ ਸੋਹਣੇ ਤਰੀਕੇ ਨਾਲ, ਆਰਟ ਤਰੀਕੇ ਦੇ ਨਾਲ ਇਹ ਗੱਲਾਂ ਕੀਤੀਆਂ ਨੇ।
ਜਿਸ ਤਰ੍ਹਾਂ ਕਿ ਤੁਸੀਂ ਇਸ ਫਿਲਮ ਵਿੱਚ ਗੁਰਮੁਖ ਦਾ ਰੋਲ ਜਿਹੜਾ ਤੁਸੀਂ ਇੰਟਰਵਲ ਤੋਂ ਬਾਅਦ ਵਿੱਚ ਤੁਹਾਡੇ 'ਚ ਜੋ ਇੱਕ ਚੇਂਜਸ ਆਉਂਦੇ ਨੇ, ਕਿਤੇ ਨਾ ਕਿਤੇ ਗੁਰੂ ਸਾਹਿਬ ਨੇ ਪਹਿਲਾਂ ਹੀ ਉਹ ਸਿੱਖਿਆ ਦਿੱਤੀ ਹੋਈ ਗੁਰਮੁਖ ਨੂੰ ਆਪਣੇ ਅ, ਨਿਡਰ ਰਹਿਣਾ ਚਾਹੀਦਾ ਹੈਗਾ ਔਰ ਆਪਣੇ ਰਾਈਟਸ ਦੇ ਲਈ ਆਪਣੇ ਰਾਈਟਸ ਦੇ ਲਈ ਆਪਣੇ ਅ, ਜ਼ੁਲਮ ਦਾ ਠਾਕਰਾ, ਜ਼ੁਲਮ ਦੇ ਖਿਲਾਫ ਹਮੇਸ਼ਾ ਲੜਨਾ ਚਾਹੀਦਾ ਹੈਗਾ।
ਹਾਂ ਬਿਲਕੁਲ, ਇਹ ਤਾਂ ਹੈ ਹੀ ਆ ਜੀ ਕਿ ਪਰ ਔਖਾ ਕਹਿਣਾ ਸੌਖਾ ਕਿ ਗੁਰਮੁਖ ਨੂੰ ਇੱਦਾਂ ਕਰਨਾ ਚਾਹੀਦਾ, ਪਰ ਆਮ ਜਦੋਂ ਆਪਾਂ ਦੇਖਦੇ ਹਾਂ ਆਮ ਜ਼ਿੰਦਗੀ ਦੇ ਵਿੱਚ ਉਹ ਆਪਣੇ ਲਈ ਇੱਕ ਪਰਖ ਦੀ ਘੜੀ ਹੁੰਦੀ ਆ। ਇਹ ਵੀ ਇੱਕ ਸਧਾਰਨ ਜਿਹਾ ਆਪਾਂ ਕਰੈਕਟਰ ਲਿਆ ਸੀਗਾ ਗੁਰਮੁਖ ਤੇ, ਪਰ ਜਦੋਂ ਚੈਲੰਜ ਆਉਂਦਾ ਉਹਦੀ ਜ਼ਿੰਦਗੀ 'ਚ, ਇਤਿਹਾਸ ਉਹਨੇ ਸੁਣਿਆ, ਬਾਣੀ ਪੜ੍ਹਦਾ, ਗੁਰਦੁਆਰੇ ਜਾਂਦਾ, ਪਰ ਇਤਿਹਾਸ ਦੇ ਉੱਤੇ ਜਦੋਂ ਹੁਣ ਖਰਾ ਉਤਰਨਾ ਪੈਣਾ, ਜਦੋਂ ਖੜ੍ਹਨਾ ਪੈਣਾ ਹੁਣ ਇੱਕ ਕੁੜੀ ਦੇ ਨਾਲ ਜੇ ਕੋਈ ਧੱਕਾ ਹੋ ਗਿਆ ਜਾਂ ਕਿਸੇ ਮਜਲੂਮ ਨਾਲ ਧੱਕਾ ਹੋ ਗਿਆ, ਤੇ ਉਹ ਹੁਣ ਕਿੰਨੇ ਸਟਰਗਲ ਦੇ ਵਿੱਚੋਂ ਨਿਕਲਣਾ ਪੈਂਦਾ ਹੈ। ਤੇ ਗੁਰਸਿੱਖੀ ਬਰੀਕ ਹੈ, ਬਾਣੀ 'ਚ ਵੀ ਗੱਲ ਕੀਤੀ ਆ, ਇੱਥੇ ਗਿਆਨੀ ਜੀ ਵੀ ਦੱਸ ਰਹੇ ਅੰਦਰ, ਤੇ ਉਹ ਵਾਕਿਆ ਹੀ ਸੱਚ ਦੇ ਲਈ ਖੜ੍ਹਨਾ ਬੜਾ ਔਖਾ ਹੈ, ਪਰ ਜਿਹੜਾ ਬੰਦਾ ਫਿਰ ਖੜ੍ਹ ਜਾਂਦਾ ਹੈ ਤੇ ਉਹਦੇ ਵਰਗਾ ਫਿਰ ਹੀਰਾ ਬੰਦਾ ਕੋਈ ਨਹੀਂ। ਉਹ ਜ਼ਮੀਰ ਜਦੋਂ ਬੰਦਾ ਆਪਣਾ ਪਹਿਚਾਣ ਕੇ ਜ਼ਮੀਰ ਨੂੰ ਜਿਹੜਾ ਮਰਨ ਨਹੀਂ ਦਿੰਦਾ, ਉਹੀ ਸਹੀ ਮਾਇਨੇ 'ਚ ਗੁਰਮੁਖ ਹੈ, ਹੱਕ ਸੱਚ ਲਈ ਲੜਨ ਵਾਲਾ ਹੀ ਗੁਰਮੁਖ ਹੈ। ਸੋ ਉਹ ਬੰਦਾ ਹੀ ਇਹ ਪੱਗ ਦਾ ਹੱਕਦਾਰ ਹੈ।
ਕਿਤੇ ਨਾ ਕਿਤੇ ਇਹ ਅ, ਜਿਸ ਤਰ੍ਹਾਂ ਪੰਜ- ਅ, ਜਿਹੜੀ ਨੌਜਵਾਨ ਪੀੜ੍ਹੀ ਆ ਸਟਾਰ ਕਾਸਟ ਨੂੰ, ਅ, ਪੰਜਾਬੀ ਫਿਲਮੀ ਕਲਾਕਾਰਾਂ ਨੂੰ ਫੋਲੋ ਕਰਦੀ ਆ, ਮੈਨੂੰ ਲੱਗਦਾ ਹੈ ਫਿਲਮ ਗੁਰਮੁਖ ਦੇਖ ਕੇ ਤੁਹਾਨੂੰ ਫੋਲੋ ਕਰੂਗੀ, ਤੁਹਾਡੇ ਰੂਪ ਨੂੰ ਫੋਲੋ ਕਰੇਗੀ। ਕਿ ਤੁਹਾਨੂੰ ਅ, ਤੁਸੀਂ ਹੰਡਰਡ ਪਰਸੈਂਟ ਇਸ ਤਰ੍ਹਾਂ ਅਪ- ਲੱਗਦਾ ਮਹਿਸੂਸ ਹੁੰਦਾ ਕਿ ਫੋਲੋ ਕਰੇਗੀ? ਮੈਨੂੰ ਤਾਂ ਲੱਗਦਾ ਫੋਲੋ ਕਰੇਗੀ ਉਹ।
ਹਾਂ ਬਿਲਕੁਲ, ਇਹ ਤੁਸੀਂ ਬੜਾ ਅਹਿਮ ਸਵਾਲ ਕੀਤਾ ਕਲਾਕਾਰਾਂ ਦੇ ਉੱਤੇ। ਇੱਕ ਸਵਾਲ ਇਹ ਆਮ ਹੀ ਆ ਜਾਂਦਾ ਹੈ ਕਿ ਜਦੋਂ ਅਸੀਂ ਕੋਈ ਕਿਰਦਾਰ ਨਿਭਾਉਂਦੇ ਹਾਂ, ਲੋਕੀ ਸਾਡੇ ਕਿਰਦਾਰ ਦੇ ਨਾਲ ਤਾਂ ਜੁੜਦੇ ਹੀ ਜੁੜਦੇ, ਨਾਲ ਕਲਾਕਾਰ ਦੇ ਨਾਲ ਵੀ ਜੁੜ ਜਾਂਦੇ ਆ।
ਪਰ ਮੈਂ ਜਿਹੜਾ ਬੰਦਾ ਹੈ ਐਜ਼ ਅ ਪਰਸਨ ਜਾਂ ਐਜ਼ ਐਕਟਰ Kuljinder Singh Sidhu, ਉਹ ਅਲੱਗ ਬੰਦਾ ਹੈ, ਗੁਰਮੁਖ ਜਿਹੜਾ ਅਲੱਗ ਬੰਦਾ। ਸਾਡਾ ਇੱਕ ਆਰਟ ਹੈ, ਸਾਡਾ ਇੱਕ ਐਕਟਰ ਦੇ ਤੌਰ 'ਤੇ ਇੱਕ ਜ਼ਿੰਮੇਵਾਰੀ ਸਾਨੂੰ ਦਿੱਤੀ ਜਾਂਦੀ ਆ। ਕਲਾਕਾਰ ਜਿਹੜਾ ਹੁੰਦਾ ਉਹ ਚਿਕਣੀ ਮਿੱਟੀ ਵਰਗਾ ਹੁੰਦਾ ਕਿ ਜਿਹੜੇ ਜਿੱਦਾਂ ਦਾ ਘੁਮਾਰ ਸਾਡਾ ਡਾਇਰੈਕਟਰ ਉਹਨੂੰ ਜਿਹੜੇ ਰੂਪ 'ਚ ਢਾਲਣਾ ਚਾਹਵੇ, ਅਸੀਂ ਉਹਦੇ 'ਚ ਢਲ ਜਾਈਦਾ, ਜਾਂ ਕਹਿ ਲਓ ਪਾਣੀ ਵਰਗਾ ਹੁੰਦਾ, ਜਿਹੜਾ ਰੰਗ ਪਾਇਆ ਉਹੋ ਜਿਹੇ ਰੰਗ ਦੇ ਅਸੀਂ ਹੋ ਜਾਈਦਾ। ਸੋ ਕਲਾਕਾਰ ਨੂੰ ਸਿਰਫ ਇੱਕ ਕਲਾਕਾਰ ਰਹਿਣ ਦਿਓ, ਉਹਨੂੰ ਆਈਡਲ ਰੋਲ ਮਾਡਲ ਨਾ ਬਣਾਓ। ਗੁਰਮੁਖ ਨੂੰ ਜਿਹੜਾ ਹੈ ਫਿਲਮ ਦੇ ਵਿੱਚ ਜਿਹੜਾ ਹੈ ਉਹਨੂੰ ਤੁਸੀਂ ਰੋਲ ਮਾਡਲ ਬਣਾ ਸਕਦੇ ਹੋ, ਕਿਉਂਕਿ ਉਹ ਹੱਕ ਸੱਚ ਲਈ ਖੜ੍ਹਿਆ। ਸੋ ਗੁਰਮੁਖ ਫਿਲਮ ਨੂੰ ਜੋ ਰਿਸਪੌਂਸ ਆ ਰਿਹਾ, ਸਾਨੂੰ ਲੱਗਦਾ ਇਹਦਾ ਪਾਰਟ ਟੂ ਵੀ ਬਣਨਾ ਚਾਹੀਦਾ, ਐਂਡ ਸਾਡੇ ਪ੍ਰੋਡਿਊਸਰ ਸਾਹਿਬ ਆਲਰੇਡੀ ਬਣਾਉਣਾ ਵੀ ਚਾਹ ਰਹੇ ਨੇ। ਸੋ ਇਹ ਕਿਰਦਾਰ ਜਾਂ ਇਸ ਤੋਂ ਵੀ ਅਹਿਮ ਗੱਲ ਹੈ ਕਿ ਜਿਹੜੀਆਂ ਸਾਡੇ ਹਿਸਟਰੀ ਦੇ ਕਿਰਦਾਰ ਨੇ ਉਹਨਾਂ ਨੂੰ ਰੋਲ ਮਾਡਲ ਬਣਾਉਣਾ ਚਾਹੀਦਾ, ਨਾ ਕਿ ਮੇਰੇ ਵਰਗੇ ਐਕਟਰਾਂ ਨੂੰ।
ਅ, ਬਿਲਕੁਲ ਸਹੀ ਗੱਲ ਕਹੀ ਤੁਸੀਂ ਗੁਰਮੁਖ ਭਾਜੀ। ਅ, ਮੈਂ ਤੁਹਾਨੂੰ ਗੁਰਮੁਖ ਭਾਜੀ ਹੀ ਕਹਾਂਗਾ ਕਿਉਂਕਿ ਤੁਸੀਂ ਗੁਰਮੁਖ ਦਾ ਰੋਲ ਅਦਾ ਕੀਤਾ। ਸੋ ਇੱਕ ਬਹੁਤ ਹੀ ਵਧੀਆ ਅ, ਫਿਲਮ ਲੈ ਕੇ ਆਏ ਹੋ, ਬਹੁਤ ਵਧੀਆ ਤੁਸੀਂ ਰੋਲ ਪਲੇ ਕੀਤਾ ਕਿ ਜੇ ਪੰਜਾਬੀ ਨੌਜਵਾਨ ਪੀੜ੍ਹੀ ਤੁਹਾਨੂੰ ਫਾਲੋ ਕਰਕੇ ਕਿਤੇ ਨਾ ਕਿਤੇ ਦੁਮਾਲਿਆਂ ਪੱਗਾਂ ਦੇ ਵਿੱਚ ਆਏਗੀ ਔਰ ਆਪਣੀ ਗੁਰਸਿੱਖੀ ਦੇ ਅਕੋਰਡਿੰਗ ਉਹਨਾਂ ਦੇ ਰੂਲਸ ਨੂੰ ਫਾਲੋ ਕਰੇਗੀ। ਇਹ ਸੀਗੇ ਗੁਰਮੁਖ ਜੀ, ਅ, Kuljinder Sidhu ਜੀ, ਜਿਨ੍ਹਾਂ ਨੇ ਇਸ ਫਿਲਮ ਦੇ ਵਿੱਚ ਬਹੁਤ ਹੀ ਇੱਕ ਬਿਹਤਰੀਨ ਰੋਲ ਅਦਾ ਕੀਤਾ ਹੈ। ਸੋ ਅ, ਇਸ ਦੇ ਨਾਲ ਹੀ ਕੈਮਰਾ ਪਰਸਨ ਕੁਲਦੀਪ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।